ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ ਜੀ। ਤੇ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਸੂਟ ਆਪਣੇ ਜਿਹੜੇ ਆਏ ਆਪਣੇ ਕੋਲੇ ਕਢਾਈ ਵਾਲੇ। ਇੱਕ ਤਾਂ ਆਹ ਹੈ ਜੀ ਜਾਮ ਗ੍ਰੇਸ ਹੈ, ਇਹ ਕਾਟਨ ਜਾਮ ਹੈ ਬਈ, ਕਾਟਨ ਜਾਮ, ਪਿਓਰ ਦੇ ਦੁਪੱਟੇ ਇਹਨਾਂ ਨਾਲ। ਅੱਛਾ, ਆ ਦੇਖੋ ਜੀ ਪਿਓਰ ਦੇ ਦੁਪੱਟੇ, ਕਢਾਈ ਬਹੁਤ ਸੋਹਣੀ ਹੈ। ਉਹਨਾਂ ਵੀ ਪੱਖਾ ਚੱਲੀ ਜਾਂਦਾ ਸੀ, ਮੈਂ ਕਿਹਾ ਨਾ ਵਿੱਚ ਖੜਕਾ ਜਿਹਾ ਸੁਣੂਗਾ ਪੱਖੇ ਦਾ। ਪਿਓਰ ਦੇ ਦੁਪੱਟੇ ਹੈ ਬਈ, ਪੂਰੇ ਡਬਲ ਦੁਪੱਟੇ ਹੈ। ਇਸ ਤਰ੍ਹਾਂ ਕਢਾਈ ਹੈ ਜੀ ਇਹਨਾਂ 'ਚ। ਆ ਗਲੇ ਤੇ ਵਰਕ ਹੈ, ਆ ਦੇਖੋ ਜਾਮ ਗਰੇ ਆ ਕਾਟਨ ਗਰੇਸ ਹੈ ਬਈ, ਤੇ ਇਹਦੇ ਪੌਂਚਿਆਂ ਤੇ ਵੀ ਵਰਕ ਹੈ ਤੇ ਬਾਜੂ ਤੇ ਵੀ ਵਰਕ ਆ। ਬਹੁਤ ਵਧੀਆ ਕੱਪੜਾ ਬਈ, ਇਹ ਗਰਮੀ 'ਚ ਵੀ ਪੈਂਦਾ।
ਬਹੁਤ ਸੋਹਣੀ ਚੀਜ਼ ਹੈ ਬਈ, ਬਣ ਕੇ ਤਿਆਰ ਹੋਊਗੀ, ਬਹੁਤ ਸੋਹਣੀ ਚੀਜ਼ ਹੈ। ਇਸੇ ਤਰ੍ਹਾਂ ਹੀ ਬਾਜੂ ਤੇ ਵਰਕ ਹੈ ਤੇ ਪੌਂਚੇ ਤੇ ਵੀ ਵਰਕ ਹੈ। ਰੇਟ ਹੈ ਜੀ ਇਹਦਾ ਇੱਕ ਹਜ਼ਾਰ ਰੁਪਈਆ। ਬਹੁਤ ਸੋਹਣਾ ਸੂਟ ਹੈ, ਪਿਓਰ ਦਾ ਦੁਪੱਟਾ ਨਾਲ ਬਈ। ਇੱਕ ਆ ਹੈ ਜੀ ਇਹਦੇ ਵਿੱਚ, ਇਹ ਵੀ ਪਿਓਰ ਦੇ ਦੁਪੱਟੇ ਵਾਲਾ। ਦੇਖੋ ਜੀ ਕਢਾਈ ਕਿੱਡੀ ਸੋਹਣੀ ਹੈ। ਲਾਈਟ ਜਿਹਾ ਕਲਰ ਹੈ ਬਈ, ਜਮਾਂ ਲਾਈਟ ਲਾਈਟ ਕਲਰ ਹੀ ਹੈ ਸੂਟਾਂ ਦੇ ਇਹਨਾਂ ਦੇ, ਜਾਮ ਕੋਟਨ ਦੇ ਵਿੱਚ। ਦੇਖੋ ਜੀ, ਪੂਰਾ ਡਬਲ ਦੁਪੱਟਾ ਹੈ ਬਈ। ਕਢਾਈ ਦੇਖੋ ਜੀ ਕਿੱਡੀ ਸੋਹਣੀ ਹੈ, ਪਿਓਰ ਦਾ ਦੁਪੱਟਾ ਹੈ, ਪੂਰਾ ਵਧੀਆ ਸੂਟ ਹੈ, ਲਾਈਟ ਜਿਹਾ ਕਲਰ ਹੈ, ਗਰਮੀ ਚ ਪਾਉਣ ਵਾਲਾ। ਦੇਖੋ ਜੀ ਕੱਟ ਵਰਕ ਦੀ ਕਢਾਈ ਬਹੁਤ ਸੋਹਣੀ ਹੈ, ਬਿਲਕੁਲ ਬਰੀਕ ਬਰੀਕ ਕਢਾਈ ਆ। ਪਿਓਰ ਦੇ ਦੁਪੱਟੇ ਤਾਂ ਬਈ ਥੋੜ੍ਹੇ ਜਿਹੇ ਨਾ ਸਾਂਭ ਕੇ ਰੱਖਣੇ ਪੈਂਦੇ ਆ।
ਆ ਗਿਆ ਜੀ ਇਹਦੇ ਵਿੱਚ ਇਹਦੇ ਨਾਲ ਦੇ ਹੀ ਗਲੇ, ਇਹ ਗੋਲ ਗਲੇ ਦੀ ਕਢਾਈ ਵਾਲਾ, ਉਹ ਵੀ ਗਲਾ ਸੀ, ਇਹ ਗੋਲ ਗਲਾ। ਇਹ ਯੂ ਸ਼ੇਪ ਦਾ ਜੀ, ਇਹ ਦੇਖੋ, ਇਹ ਯੂ ਸ਼ੇਪ ਗਲਾ, ਉਹ ਵੀ ਗਲਾ ਸੀ ਬਈ, ਰੀਲਾਂ ਦੀ ਕਢਾਈ ਹੈ। ਉਹ ਜਰੀ ਦੀ ਸੀ, ਇਹ ਰੀਲਾਂ ਦੀ ਕਢਾਈ ਹੈ। ਦੇਖੋ ਬਈ ਗਲੇ ਦੀ ਕਢਾਈ ਕਿੱਡੀ ਸੋਹਣੀ ਹੈ। ਬਹੁਤ ਸੋਹਣਾ ਕੱਪੜਾ ਹੈ ਬਈ, ਪੂਰਾ ਵਧੀਆ ਕੱਪੜਾ ਹੈ। ਆਹ ਜੀ ਘੇਰੇ ਦਾ ਡਿਜ਼ਾਈਨ, ਆਹ ਹੈ ਜੀ ਘੇਰੇ ਦਾ ਡਿਜ਼ਾਈਨ। ਬਹੁਤ ਸੋਹਣੀ ਚੀਜ਼ ਹੈ ਬਈ, ਗਰਮੀ 'ਚ ਪਾਉਣ ਵਾਲੀ ਬਹੁਤ ਸੋਹਣੀ ਚੀਜ਼ ਹੈ ਤੇ ਬਹੁਤ ਸੋਹਣੇ ਕਲਰ ਹੈ। ਇਹ ਆਈ ਹੈ ਜੀ ਆਪਣੇ ਕੋਲੇ ਜਾਮ ਕੋਟਨ। ਇਹਦਾ ਰੇਟ ਵੀ ਓਨਾ ਹੀ ਹੈ ਬਈ, ਪਿਓਰ ਦੇ ਦੁਪੱਟੇ ਨਾਲ। ਜੇ ਮੇਰੀ ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਜਲਦੀ ਸਕਰੀਨਸ਼ਾਟ ਲੈ ਕੇ ਤੇ ਜੀ ਆਪਦੇ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਇੱਕੋ ਹੀ ਰੇਟ ਹੈ ਬਈ ਇਹਨਾਂ ਦਾ ਇਸ ਕੱਪੜੇ ਦਾ। ਬਹੁਤ ਸੋਹਣੇ ਕਲਰ ਤੇ ਡਿਜ਼ਾਈਨ ਆਏ ਆ ਬਈ ਇਹਦੇ ਵਿੱਚ। ਕਢਾਈ ਵਾਲੇ ਸੂਟ, ਰੀਲਾਂ ਦੀ ਕਢਾਈ ਵਾਲੇ ਵੀ ਆਏ ਆ, ਜਰੀ ਦੀ ਕਢਾਈ ਵੀ ਵਾਲੇ ਆਏ ਆ। ਜਾਮ ਕੋਟਨ ਦੇ ਵਿੱਚ ਲਾਈਟ ਲਾਈਟ ਜਿਹੇ ਕਲਰ ਆਏ ਆ।
ਆ ਗਏ ਜੀ ਕੁੜੀਆਂ ਵਾਲੇ ਜੀਨ ਟੌਪ ਲੈ ਕੇ ਗਏ ਅੱਜ। ਉਹਨਾਂ ਦੇ ਮੁੰਡੇ ਦਾ ਜਨਮ ਦਿਨ ਆ, ਉਹ ਲੈ ਕੇ ਗਏ ਸੀਗੇ। ਨਾਲੇ ਤਾਂ ਲੈ ਕੇ ਗਏ ਆ ਉਹ ਕੁੜਤੇ ਪਜਾਮੇ ਤੇ ਨਾਲੇ ਲੈ ਕੇ ਗਏ ਜੀ ਉਹ ਗੁੜੀਆ ਦਾ ਸੂਟ। ਬਹੁਤ ਸੋਹਣੇ ਚ ਆਏ ਆ ਜੀ ਕਲਰ ਡਿਜ਼ਾਈਨ ਇਸ ਤਰ੍ਹਾਂ ਦੇ ਆ ਬਈ ਇਹ। ਆ ਗਈ ਜੀ ਪੈਂਟ ਜੀਨ ਦੀ ਤੇ ਆ ਗਿਆ ਜੀ ਟੌਪ। ਬਹੁਤ ਵਧੀਆ ਕੱਪੜਾ ਹੈ ਬਈ, ਪੂਰੇ ਵਧੀਆ ਗਰੰਟੀ ਵਾਲਾ ਕੱਪੜਾ ਹੈ ਜਮਾਂ। ਕੋਟਨ ਚ ਹੈ ਬਈ ਵਧੀਆ। ਇਹਦਾ ਰੇਟ ਹੈ ਜੀ ਪੰਜ ਸੌ। ਪੂਰੀ ਵਧੀਆ ਜੀਨ ਹੈ ਬਈ, ਸਟੈਚੂ ਕੱਪੜਾ ਹੈ। ਰੇਟ ਹੈ ਜੀ ਇਹਦਾ ਪੰਜ ਸੌ। ਠੀਕ ਹੈ ਜੀ, ਜੇ ਮੇਰੀ ਕਿਸੇ ਭੈਣ ਨੂੰ ਕੋਈ ਚੀਜ਼ ਦੀ ਲੋੜ ਹੋਵੇ ਤਾਂ ਜ਼ਰੂਰ ਮੇਰਾ ਵੀਡੀਓ ਤੇ ਨੰਬਰ ਹੁੰਦਾ ਜੀ, ਤੇ ਜ਼ਰੂਰ ਤੁਸੀਂ ਸਕਰੀਨ ਆਹਾ ਸੌਰੀ ਕਾਲ ਕਰ ਸਕਦੇ ਹੋ ਮੈਨੂੰ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਬਈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ ਮੇਰੇ ਭੈਣ ਭਰਾਵਾਂ ਨੇ। ਧੰਨਵਾਦ ਬਈ ਮੇਰੇ ਭੈਣ ਭਰਾਵਾਂ ਦਾ ਲਾਈਵ ਦੇ ਵਿੱਚ ਪਹੁੰਚਣ ਲਈ, ਬਹੁਤ ਸਾਥ ਦਿੰਦੇ ਆ ਮੈਨੂੰ ਲਾਈਵ ਦੇ ਵਿੱਚ ਪਹੁੰਚ ਕੇ।
ਠੀਕ ਹੈ ਬਈ, ਆਪਾਂ ਕਰਦੇ ਹਾਂ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਮੇਰੇ ਭੈਣ ਭਰਾਵਾਂ ਨੇ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ, ਜ਼ਰੂਰ ਮੇਰੀ ਹੈਲਪ ਕਰਨੀ। ਧੰਨਵਾਦ ਮੇਰੇ ਭੈਣ ਭਰਾਵਾਂ ਦਾ ਮੇਰੇ ਨਾਲ ਜੁੜਨ ਲਈ। ਮੇਰੀ ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਤੇ ਲਾਈਵ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ ਸਾਰੇ ਭੈਣ ਭਰਾ ਮਿਲ ਕੇ ਜੀ। ਤੇ ਆਪਾਂ ਕਰਦੇ ਹਾਂ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਤੇ ਜੇ ਮੇਰੀ ਕਿਸੇ ਭੈਣ ਨੂੰ ਕੋਟੀ, ਸਵੈਟਰ, ਜਾਕਟ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਮੇਰੇ ਨਾਲ ਕਾਲ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ ਮੈਨੂੰ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਆਪਾਂ ਮਿਲਾਂਗੇ ਜੀ ਕੱਲ੍ਹ ਨੂੰ। ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ।